ਚਿੜੀ ਤੇ ਪੀਪਲ ਇੱਕ ਸੀ ਜਿੜੀ ਜਿੜੀ ਨੂੰ ਬਹੁਤ ਭੁੱਖ ਲੱਗੀ ਸੀ ਉਹ ਆਪਣੇ ਖਾਣ ਲਈ ਕੁਝ ਲੱਭਣ ਲੱਗੀ ਲੱਭਦਿਆਂ ਲੱਭਦਿਆਂ ਉਸ ਨੂੰ ਇੱਕ ਦਾਣਾ ਲੱਭ ਪਿਆ ਉਹ ਪੀਪਲ ਦੇ ਰੁੱਖ ਤੇ ਬੈਠ ਕੇ ਦਾਣਾ ਖਾਣ ਲੱਗੀ ਦਾਣਾ ਪੀਪਲ ਦੀ ਖੁੱਡ ਵਿੱਚ ਡਿੱਗ ਪਿਆ ਚਿੜੀ ਨੇ ਪੀਪਲ ਨੂੰ ਕਿਹਾ ਪੀਪਲਾ ਪੀਪਲਾ ਦਾਣਾ ਦੇ ਪੀਪਲ ਬੋਲਿਆ ਨਹੀਂ ਦਿੰਦਾ ਪੀਪਲ ਦਾਣਾ ਦੇਵੇ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਜਿੜੀ ਅੱਗ ਕੋਲ ਗਈ ਉਸਨੇ ਅੱਗ ਨੂੰ ਕਿਹਾ ਅੱਗ ਅੱਗ ਪਿੱਪਲ ਨੂੰ ਸਾੜ ਦੇ ਅੱਗ ਨੇ ਕਿਹਾ ਮੈਂ ਨਹੀਂ ਸਾੜਦੀ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਜਿੜੀ ਵਿਚਾਰੇ ਕੀ ਕਰੇ ਠੰਡਾ ਪਾਣੀ ਪੀ ਮਰੇ ਹੁਣ ਜਿੜੀ ਪਾਣੀ ਕੋਲ ਗਈ ਉਸਨੇ ਪਾਣੀ ਨੂੰ ਕਿਹਾ ਪਾਣੀ ਪਾਣੀ ਅੱਗ ਨੂੰ ਬੁਝਾ ਦੇ ਪਾਣੀ ਕਹਿੰਦਾ ਮੈਂ ਨਹੀਂ ਬੁਝਾਉਂਦਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਚਿੜੀ ਵਿਚਾਰੇ ਕੀ ਕਰੇ ਠੰਡਾ ਪਾਣੀ ਪੀ ਮਰੇ ਜਿੜੀ ਫਿਰ ਹਾਥੀ ਕੋਲ ਗਈ ਉਸਨੇ ਹਾਥੀ ਨੂੰ ਕਿਹਾ ਹਾਥੀ ਹਾਥੀ ਪਾਣੀ ਪੀ ਜਾ ਹਾਥੀ ਨੇ ਕਿਹਾ ਮੈਂ ਨਹੀਂ ਪੀਂਦਾ ਹਾਥੀ ਪਾਣੀ ਪੀਵੇ ਨਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਚਿੜੀ ਵਿਚਾਰੇ ਕੀ ਕਰੇ ਠੰਡਾ ਪਾਣੀ ਪੀ ਮਰੇ ਫਿਰ ਜਿਹੜੀ ਰੱਸੇ ਕੋਲ ਗਈ ਉਸਨੇ ਰੱਸੇ ਨੂੰ ਕਿਹਾ ਰੱਸਿਆ ਰੱਸਿਆ ਹਾਥੀ ਨੂੰ ਬੰਨ੍ਹ ਦੇ ਰੱਸੇ ਨੇ ਕਿਹਾ ਮੈਂ ਨਹੀਂ ਬਨੰਦਾ ਰੱਸਾ ਹਾਥੀ ਬੰਨੇ ਨਾ ਹਾਥੀ ਪਾਣੀ ਪੀਵੇ ਨਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਜਿਹੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਫਿਰ ਜਿਹੜੀ ਚੂਹੇ ਕੋਲ ਗਈ ਉਸਨੇ ਚੂਹੇ ਨੂੰ ਕਿਹਾ ਚੂਹੇ ਚੂਹੇ ਰੱਸੀ ਨੂੰ ਕੁੱਤਰ ਦੇ ਚੂਹਾ ਕਹਿੰਦਾ ਮੈਂ ਰੱਸੀ ਨੂੰ ਨਹੀਂ ਕੁੱਤਰਦਾ ਚੂਹਾ ਰੱਸੀ ਨੂੰ ਕੁੱtre ਨਾ ਰੱਸਾ ਹਾਥੀ ਬੰਨੇ ਨਾ ਹਾਥੀ ਪਾਣੀ ਪੀਵੇ ਨਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਜਿਹੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਫਿਰ ਜਿਹੜੀ ਬਿੱਲੀ ਕੋਲ ਗਈ ਉਸਨੇ ਬਿੱਲੀ ਨੂੰ ਕਿਹਾ ਬਿੱਲੀਆਂ ਬਿੱਲੀਆਂ ਚੂਹੇ ਨੂੰ ਖਾ ਜਾ ਬਿੱਲੀ ਭੁੱਖੀ ਸੀ ਉਹ ਮੰਨ ਗਈ ਬਿੱਲੀ ਚੂਏ ਨੂੰ ਖਾਣ ਲੱਗੀ ਚੂਹਾ ਰੱਸਾ ਕੁੱਤਰਨ ਲੱਗਾ ਰੱਸਾ ਹਾਥੀ ਬਨਨ ਲੱਗਾ ਹਾਥੀ ਪਾਣੀ ਪੀਣ ਲੱਗਾ ਪਾਣੀ ਅੱਗ ਬੁਝਾਉਣ ਲੱਗਾ ਅੱਗ ਪਿੱਪਲ ਨੂੰ ਸਾੜਨ ਲੱਗੀ ਪਿੱਪਲ ਨੇ ਦਾਣਾ ਦੇ ਦਿੱਤਾ ਚਿੜੀ ਨੇ ਦਾਣਾ ਖਾ ਲਿਆ ਚਿੜੀ ਚੀਂ-ਚੀਂ ਕਰਦੀ ਉੱਡ ਗਈ